ਦੇਖ ਸਕਦੇ ਹੋ ਜੀ, ਪੁਲਿਸ ਇੱਥੋਂ ਦੀ ਲੈ ਕੇ ਜਾ ਰਹੀ ਹੈ। ਥਾਣਾ 6 ਦੀ ਪੁਲਿਸ ਮੌਕੇ ਤੇ ਆਈ ਹੈ। ਔਰ
ਹਾਂਜੀ, ਮਾਮਲਾ ਕੀ ਹੋਇਆ ਮਾੜਾ ਦੱਸ ਦਿਓ।
ਕੀ ਸਰ ਮਾਮਲਾ ਕੀ ਸੀਗਾ ਜੀ?
ਪਤਾ ਨਹੀਂ ਜੀ, ਪੁੱਛਾਂਗੇ ਜੀ।
ਹਾਂਜੀ,
ਨਹੀਂ, ਤੁਸੀਂ ਇਹਨੂੰ ਲੈ ਕੇ ਚੱਲੇ ਹੁਣ, ਕਾਹਤੋਂ ਲੈ ਕੇ ਚੱਲੇ, ਕੀ ਵਜ੍ਹਾ?
ਪਤਾ
ਕੀ ਕੰਪਲੇਂਟ ਕੀ ਹੋਈ
ਇੱਕ
ਨਹੀਂ, ਸਾਨੂੰ
ਸੀ?
ਮਿੰਟ, ਇੱਕ ਮਿੰਟ, ਕਾਹਦੀ ਕੰਪਲੇਂਟ ਆਈ ਤਾਂ ਹੀ ਪੁੱਛਦੇ ਪਏ।
ਕੰਪਲੇਂਟ ਆਈ ਹੈ ਜੀ, ਫੋਨ ਆਇਆ ਤੁਹਾਨੂੰ ਕੰਟਰੋਲ ਤੋਂ ਕਿ ਚੋਰ ਫੜਿਆ।
ਜੀ ਜੀ ਜੀ
ਹੁਣ ਪੁੱਛਾਂਗੇ ਨੇ ਕੀ ਚੋਰੀ ਕੀਤਾ, ਚੋਰ ਫੜਿਆ ਕਹਿੰਦੇ।
ਨਹੀਂ, ਕੀ ਫੜਿਆ?
ਜੀ।
ਅੱਛਾ, ਕੀ ਚੋਰੀ ਕਰਦਾ ਸੀ ਇਹ?
ਪਤਾ ਨਹੀਂ ਜੀ, ਹੁਣ ਪੁੱਛਾਂਗੇ, ਇਨਵੈਸਟੀਗੇਸ਼ਨ ਕਰਾਂਗੇ ਫਿਰ।
ਕਿੰਨਾ ਵੱਲੋਂ ਸਰ, ਕਿੰਨਾ ਵੱਲੋਂ ਕੰਪਲੇਂਟ ਵਸੂਲ ਹੋਈ ਜੀ?
ਪਤਾ ਨਹੀਂ, ਕੰਟਰੋਲ ਤੋਂ ਆਇਆ ਜੀ ਫੋਨ।
ਜੀ,
ਕਿੱਥੇ ਚੋਰੀ ਕਿੱਥੇ ਕੀਤੀ ਇਹਨੇ?
ਪਤਾ ਨਹੀਂ ਜੀ, ਸਾਨੂੰ ਪਤਾ ਹੀ ਨਹੀਂ ਜੀ, ਤੁਸੀਂ ਪਹਿਲਾਂ ਪਹੁੰਚੇ ਤੁਸੀਂ ਸਾਡੇ ਤੋਂ।
ਤੇ ਕਿੰਨੇ ਬੰਦੇ, ਕਿੰਨੇ ਜੀ, ਕਿੰਨੇ ਬੰਦੇ ਰਾਉਂਡ ਅਪ ਕੀਤੇ?
ਜੀ, ਕਿੰਨੇ ਬੰਦੇ ਸੀ ਇਹ?
ਇੱਕ ਹੀ ਹੈ ਜੀ ਫਿਲਹਾਲ।
ਇੱਕੋ ਬੰਦਾ ਲੈ ਕੇ ਜਾ ਰਹੇ।
ਇੱਕ ਹੀ ਸੀ। ਠੀਕ ਹੈ, ਹੋਰ ਸੀ।
ਇਹਦੇ ਨਾਲ ਦੱਸਿਆ ਜਾ ਰਿਹਾ ਵੀ ਇੱਕ ਬੰਦਾ ਹੋਰ। ਕੋਈ ਨਹੀਂ, ਪੁੱਛ ਗਿੱਛ ਕਰਾਂਗੇ ਜੀ, ਉਸ ਤੋਂ ਪਤਾ ਲੱਗੂਗਾ।
ਸੋ ਮੌਕੇ ਤੇ ਥਾਣਾ 6 ਦੀ ਪੁਲਿਸ ਜਿਹੜੀ ਲੈ ਕੇ ਜਾ ਰਹੀ ਹੈ ਬੰਦੇ ਨੂੰ।
ਤੁਸੀਂ ਇਹ ਦੇਖ ਸਕਦੇ ਪ੍ਰਸ਼ਾਸਨ ਵੱਲੋਂ
ਦੇਖ ਸਕਦੇ ਹੋ ਕਿ ਥਾਣੇ ਦੇ ਵਿੱਚ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਮਿਸ਼ਨ ਚੌਂਕ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਬੰਦਾ ਜਿਹੜਾ ਇੱਥੇ ਜਿਸ ਦੇ ਉੱਪਰ ਆਰੋਪ ਸੀਗੇ ਕਿ ਜਿਹੜਾ ਅੰਦਰ ਚੋਕਲੇਟਾਂ ਚੱਕ ਰਿਹਾ ਸੀ, ਉਹਨੂੰ ਪੁਲਿਸ ਇੱਥੋਂ ਦੀ ਲੈ ਕੇ ਜਾ ਚੁੱਕੀ ਹੈ।
ਕੋਈ ਇਹਦੀ ਵੀਡੀਓ ਆਈ ਹੈ ਕੋਈ ਇਹਦੀ?
ਆਹ ਡੀ ਮਾਰਟ ਵਾਲਿਆਂ ਕੋਲ ਹੈਗੀ।
ਅੱਛਾ ਜੀ,
ਡੀ ਮਾਰਟ 'ਮਾ ਜਾਓ ਸਰ, ਉਹਦਾ ਸਾਰਾ ਕੁਝ ਪਤਾ ਲੱਗ ਜਾਏ ਕਿੱਥੇ ਚੋਰੀ ਕਰੀ ਕਿੱਥੇ ਨਹੀਂ।
ਓਕੇ। ਕਿੰਨੇ ਮੁੰਡੇ ਸੀ ਇਹ ਟੋਟਲ?
ਦੋ ਮੁੰਡੇ ਸੀਗੇ।
ਦੋ ਮੁੰਡੇ ਸੀ। ਓਕੇ, ਕੀ ਚੋਰੀ ਕੀਤਾ ਸੀ ਇਹਨਾਂ ਨੇ?
ਮਤਲਬ ਫੜਿਆ ਇੱਕੋ ਹੀ ਗਿਆ ਸੀਗਾ।
chocolate, ਹਾਂ ਇੱਕ ਫੜਿਆ, chocolate ਕਰੀ ਚੋਰੀ ਇਹਨਾਂ ਨੇ।
ਓਕੇ, ਕੀ ਪ੍ਰਸ਼ਾਸਨ ਦਾ ਕੀ ਕਹਿਣਾ ਹੈ? ਦੇਖੋ, ਪ੍ਰਸ਼ਾਸਨ ਨੇ ਵੀ ਸਾਥ ਦਿੱਤਾ ਪੂਰਾ, ਟ੍ਰੈਫਿਕ ਪੁਲਿਸ ਵਾਲਿਆਂ ਨੇ।
ਇਹਨਾਂ ਨੂੰ ਫੜਿਆ ਜੀ ਇਹਨਾਂ ਨੇ ਜੀ, ਇਹਨਾਂ ਫੜਿਆ ਜੀ, ਚੀਟਾਂ ਨੂੰ ਦੌੜਿਆ ਜੀ ਉਹ, ਇਹਨਾਂ ਨੇ ਫੜਿਆ, ਇਹਨਾਂ ਨੇ ਕਾਬੂ ਕੀਤਾ ਜੀ ਉਹ ਵੀ ਹੋਰ ਕਾਬੂ ਆਉਣਾ ਨਹੀਂ ਸੀਗਾ,
ਹੂੰ ਹੂੰ ਆਣਾ ਨਹੀਂ ਸੀ।
ਕਿਵੇਂ ਦੇਖੋ, ਅੰਦਰ ਇੱਕ ਸਟੋਰ ਹੈ, ਸਭ ਪਾਸੇ ਕੈਮਰੇ ਲੱਗੇ, ਅੰਦਰ ਹੀ ਵਾਰਦਾਤ ਕਰ ਦਿੱਤੀ ਬੰਦੇ ਨੇ।
ਆਉਣਾ ਨਹੀਂ ਸੀਗਾ ਕਾਬੂ। ਹਾਂਜੀ, ਕੈਮਰੇ ਲੱਗੇ ਹੋਏ ਨੇ ਸਰ। ਇਸਨੇ ਨਸ਼ਾ ਕੀਤਾ ਹੋਇਆ, ਜਿਹਦੀ ਉਹ ਅੰਦਰ ਵੜਿਆ ਜਿਗਰ ਜਿਹਦੀ ਹੋਇਆ
ਹੂੰ
ਮਤਲਬ ਤੁਸੀਂ ਕਹਿੰਦੇ ਕਿ ਨਸ਼ੇ ਦੇ ਕਰਕੇ ਇਹ ਬੰਦੇ ਵਾਰਦਾਤ ਕਰਦੇ,
ਉਹਦਾ ਨਸ਼ੇ ਕਰਕੇ ਚੋਰੀ ਕਰਤੀ ਹੈ ਇਸਨੇ।
ਹੂੰ
ਨਸ਼ੇ ਦੀ ਪੂਰਤੀ ਲਈ ਕਰਦੇ ਕਿ ਮਤਲਬ ਇੱਥੋਂ ਚੋਰੀ ਕਰਕੇ ਨਸ਼ਾ ਕਰੀਏ।
ਹਾਂ ਕਿਆ ਕੀ ਨਸ਼ਾ ਕੀਤਾ ਕਿਆ ਨਹੀਂ, ਇਹ ਨਸ਼ਾ ਨਹੀਂ ਪਤਾ ਲੱਗਦਾ ਕੀ ਨਸ਼ਾ ਕੀਤਾ ਇਹਨੇ।
ਹੂੰ
ਕੋਈ ਨਸ਼ਾ ਕਰਿਆ ਜਿਹਦੀ ਇਸਨੇ ਚੋਰੀ ਕਰੀ ਹੈ, ਨਹੀਂ ਇਹਨੇ ਚੋਰੀ ਕੀਤਾ ਕੀ ਦਿਲ ਕਰਦਾ।
ਅੱਛਾ ਜੀ, ਠੀਕ ਹੈ, ਦੇ ਸਕਦੇ ਬਹੁਤ।
ਦਿਖਾ ਉਧਰ ਦੇ ਲਓ ਸੀਸੀਟੀਵੀ, ਸੀਸੀਟੀਵੀ ਦੇਖ
ਫੋਟੋ ਆਏਗੀ ਕਿ ਅਖਬਾਰ ਮੇਂ ਨਾ ਆਏਗੀ?
ਆ ਜਾਣਦੇ ਯਾਰ।
ਸੀਸੀਟੀਵੀ। ਸੋ ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਜਿਹੜੀਆਂ ਜਲੰਧਰ ਤੋਂ ਸਾਂਝੇ ਕਰ ਰਹੇ ਸੀ।
ਤੁਸੀਂ ਆ
ਜਲੰਧਰ ਦੇ ਮਿਸ਼ਨ ਚੌਂਕ ਦੇ ਵਿੱਚ ਜਿਹੜਾ ਡੀ ਮਾਰਟ ਆ, ਉਹਦੇ ਅੰਦਰ ਜਿਹੜੀ ਵਾਰਦਾਤ ਕਰਕੇ ਵਿਅਕਤੀ ਜਿਹੜਾ ਚੋਕਲੇਟਾਂ ਚੱਕ ਰਿਹਾ ਸੀ, ਤਾਂ ਉਹਨੂੰ ਜਿਹੜਾ ਇੱਥੇ ਲੋਕਾਂ ਨੇ ਜਿਹੜਾ ਪਬਲਿਕ ਨੇ ਉਹਨੂੰ ਫੜ ਕੇ ਪੁਲਿਸ ਨੂੰ ਇਤਲਾਹ ਦਿੱਤੀ, ਤਾਂ ਮੌਕੇ ਤੇ ਜਿਹੜਾ ਪੁਲਿਸ ਨੇ ਹੁਣ ਥਾਣਾ 6 'ਚ ਵਿਅਕਤੀ ਭੇਜਤਾ।
ਵੀ ਚੌਂਕ ਦੀ ਆ ਡੀ ਮਾਰਟ ਦੇ ਅੰਦਰ ਚੋਰੀਆਂ ਕਰਦਾ ਸੀ, ਚੋਰੀਆਂ ਕਰਕੇ ਦੌੜਦਾ ਪਿਆ ਸੀ, ਲੋਕਾਂ ਵੱਲੋਂ ਫੜਿਆ ਗਿਆ ਮੌਕੇ ਤੇ। ਬਹੁਤ ਧੰਨਵਾਦ ਸਾਡੇ ਚੈਨਲ ਨਾਲ ਜੁੜੇ ਰਹਿਣ ਦਾ। jalandhar tv ਨਾਲ ਕੋਈ ਨਵੀਂ ਅਪਡੇਟ ਹੋਈ ਲਾਈਵ ਅਪਡੇਟ ਦੱਸਾਂਗੇ। ਬਹੁਤ ਬਹੁਤ ਧੰਨਵਾਦ।
ਸੋ ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।